ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 17 ਮਈ ਹੈ। 17 ਮਈ 1762, 5 ਫਰਵਰੀ 1762 ਦੇ ਦਿਨ ਤਕਰੀਬਨ 25,000 ਸਿੱਖ ਕੁੱਪਰਹੀੜ ਦੇ ਵਿੱਚ ਵੱਡੇ ਘੱਲੂਘਾਰੇ ਦੇ ਵਿੱਚ ਸ਼ਹੀਦ ਹੋਏ ਸਨ। ਅੱਧੀ ਸਿੱਖ ਫੌਜ ਖਤਮ ਹੋ ਗਈ, ਪਰ ਇਸ ਦੇ ਬਾਵਜੂਦ ਸਿੱਖਾਂ ਦੇ ਹੌਸਲੇ ਬੁਲੰਦ ਰਹੇ। 2 ਮਹੀਨੇ ਮਗਰੋਂ ਉਹ ਖਿਦਰਾਣੇ ਦੀ ਢਾਬ, ਹੁਣ ਮੁਕਤਸਰ ਸਾਹਿਬ ਦੇ ਵਿੱਚ ਇਕੱਠੇ ਹੋਏ ਅਤੇ ਸ਼ਹੀਦ ਹੋਏ ਸਿੱਖਾਂ ਨੂੰ ਅਕੀਦਤ ਸ਼ਰਧਾਂਜਲੀ ਵਜੋਂ ਗੁਰਮਤਾ ਪਾਸ ਕੀਤਾ। ਸ਼ਹੀਦੀਆਂ ਦੇ ਨਾਲ ਸਾਡਾ ਮਨਾਂ ਦਾ ਖੋਟ ਝੜ ਗਿਆ ਅਤੇ ਅਸੀਂ ਕੁੰਦਨ ਹੋ ਗਏ ਹਾਂ ਤੇ ਹੁਣ ਅਸੀਂ ਅਹਿਮਦ ਸ਼ਾਹ ਦਾ ਆਹਮੋ ਸਾਹਮਣੇ ਟਾਕਰਾ ਕਰਾਂਗੇ। ਇਹ ਖਾਲਸੇ ਦੀ ਲਸਾਨੀ ਚੜ੍ਹਦੀ ਕਲਾ ਸੀ ਕਿ ਤਕਰੀਬਨ ਅੱਧੀ ਕੌਮ ਸ਼ਹੀਦ ਹੋਣ ਮਗਰੋਂ ਵੀ ਉਹ ਇਹੋ ਜਿਹਾ ਗੁਰਮਤਾ ਕਰ ਸਕਦੇ ਸਨ। ਇਹੋ ਜਿਹੇ ਖੌਫਨਾਕ ਸਾਕੇ ਮਗਰੋਂ ਵੀ ਉਹ ਦੁਨੀਆ ਦੀ ਸਭ ਤੋਂ ਵੱਡੀ ਦਹਿਸ਼ਤ ਦੇ ਨਾਲ ਟੱਕਰ ਲੈਣ ਵਾਸਤੇ ਤਿਆਰ ਸਨ ਅਤੇ ਅਜਿਹੇ ਸਨ ਸਿੱਖਾਂ ਦੇ ਹੌਸਲੇ, ਸਿੱਖਾਂ ਦੀ ਰੂਹਾਨੀ ਤਾਕਤ ਅਤੇ ਸਿੱਖਾਂ ਦਾ ਮਜ਼ਬੂਤ ਇਰਾਦਾ। ਸਿੱਖਾਂ ਨੇ ਇਹ ਚੜ੍ਹਦੀ ਕਲਾ ਗੁਰੂ ਨਾਨਕ ਸਾਹਿਬ ਤੋਂ ਹਾਸਲ ਕੀਤੀ ਸੀ, ਗੁਰਬਾਣੀ ਤੋਂ ਸਿੱਖੀ ਸੀ, ਸ਼ਹੀਦ ਗੁਰੂ ਸਾਹਿਬਾਨ ਅਤੇ ਅਨੇਕਾਂ ਸ਼ਹੀਦਾਂ, ਮੁਰੀਦਾਂ, ਜੁਝਾਰੂਆਂ ਤੋਂ ਵਿਰਸੇ ਦੇ ਵਿੱਚ ਲਈ ਸੀ। ਖਿਦਰਾਣੇ ਦੀ ਢਾਬ ਦੇ ਗੁਰਮਤੇ ਤੇ ਅਮਲ ਵਜੋਂ ਸਿੱਖਾਂ ਨੇ 17 ਮਈ 1762 ਦੇ ਦਿਨ ਘੱਲੂਘਾਰੇ ਤੋਂ ਸਿਰਫ 3 ਮਹੀਨੇ 10 ਦਿਨ ਮਗਰੋਂ ਹੀ ਹਮਲਾ ਕੀਤਾ। ਅਜਿਹੀ ਸੀ ਇਸ ਕੌਮ ਦੀ ਦਲੇਰੀ ਅਤੇ ਰੂਹਾਨੀ ਤਾਕਤ ਕਿ ਅੱਧੀ ਤੋਂ ਵੱਧ ਕੌਮ ਸ਼ਹੀਦ ਹੋਣ ਦੇ ਸਿਰਫ 3 ਮਹੀਨਿਆਂ ਦੇ ਅੰਦਰ ਹੀ ਉਹਨਾਂ ਨੇ ਇਸ ਵੱਡੀ ਤਾਕਤ ਤੇ ਹਮਲਾ ਕੀਤਾ। ਸਿੱਖਾਂ ਦੇ ਇਸ ਅਚਾਨਕ ਹਮਲੇ ਨੇ ਸੂਬੇਦਾਰ ਜ਼ੈਨ ਖਾਨ ਦੇ ਗੋਡੇ ਲਵਾ ਦਿੱਤੇ ਅਤੇ ਉਸ ਨੇ ਸਿੱਖਾਂ ਨੂੰ 50,000 ਰੁਪਏ ਨਜ਼ਰਾਨਾ ਦੇਣਾ ਮੰਨ ਲਿਆ। ਜਦੋਂ ਸਿੱਖ ਇਹ ਰਕਮ ਲੈ ਕੇ ਮੁੜ ਰਹੇ ਸਨ ਤਾਂ ਸਿਰਫ 25 ਕਿਲੋਮੀਟਰ ਦੂਰ ਪੁੱਜੇ ਸਨ ਤਾਂ ਇਹ ਸੂਬੇਦਾਰ ਨੇ ਆਪਣੇ ਇੱਕ ਜਰਨੈਲ ਦੀ ਸਲਾਹ ਤੇ ਸਿੱਖਾਂ ਤੇ ਹਮਲਾ ਕਰਕੇ ਉਹ ਰਕਮ ਲੁੱਟ ਲਈ। ਇਸ ਤੇ ਸਿੱਖਾਂ ਨੇ ਦੁਬਾਰਾ ਹਮਲਾ ਕੀਤਾ ਅਤੇ ਜ਼ੈਨ ਖਾਨ ਤੋਂ ਬਹੁਤ ਸਾਰਾ ਸਮਾਨ ਲੁੱਟ ਲਿਆ ਅਤੇ ਉਹਨਾਂ ਦਾ 20 ਤੋਂ 25 ਕਿਲੋਮੀਟਰ ਦੂਰ ਪਿੰਡ ਹਰਨੌਲਗੜ੍ਹ ਤੱਕ ਪਿੱਛਾ ਕੀਤਾ। ਇੱਥੇ ਫਿਰ ਇੱਕ ਜ਼ਬਰਦਸਤ ਲੜਾਈ ਹੋਈ, ਜਿਸ ਦੇ ਵਿੱਚ ਜ਼ੈਨ ਖਾਨ ਨੂੰ ਦੁਬਾਰਾ ਹਾਰ ਹਾਸਲ ਹੋਈ ਅਤੇ ਉਹ ਮੈਦਾਨ ਛੱਡ ਕੇ ਭੱਜ ਗਿਆ। ਸਿੱਖਾਂ ਨੇ ਇਹ ਕਾਮਯਾਬੀ ਉਦੋਂ ਹਾਸਲ ਕੀਤੀ ਜਦੋਂ ਅਹਿਮਦ ਸ਼ਾਹ ਅਬਦਾਲੀ ਹਜੇ ਲਾਹੌਰ ਦੇ ਵਿੱਚ ਹੀ ਸੀ। ਜਦ ਇਸ ਦੀ ਖਬਰ ਅਹਿਮਦ ਸ਼ਾਹ ਨੂੰ ਮਿਲੀ ਤਾਂ ਉਹ ਬੜਾ ਡਰਿਆ। ਉਸ ਨੂੰ ਮਹਿਸੂਸ ਹੋਇਆ ਕਿ ਉਸ ਨੇ ਬਰਨਾਲਾ ਮਲੇਰਕੋਟਲਾ ਦੇ ਵਿੱਚੋਂ ਨਿਕਲ ਕੇ ਸਹੀ ਕੀਤਾ ਸੀ। 17 ਮਈ 1978, 13 ਅਪ੍ਰੈਲ 1978 ਦੇ ਦਿਨ ਨਿਰੰਕਾਰੀਆਂ ਵੱਲੋਂ ਸਿੱਖਾਂ ਦੇ ਕਤਲੇਆਮ ਅਤੇ ਸਿੱਖ ਧਰਮ ਤੇ ਹਮਲਿਆਂ ਸੰਬੰਧੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸਰਬ ਸਿੱਖ ਕਨਵੈਨਸ਼ਨ ਹੋਈ ਸੀ, ਜਿਸ ਦੇ ਵਿੱਚ ਸੈਂਕੜੇ ਆਗੂ, ਵਿਦਵਾਨ ਅਤੇ ਵਰਕਰ ਸ਼ਾਮਲ ਹੋਏ। ਇਸ ਇਕੱਠ ਦੇ ਵਿੱਚ ਮਤਾ ਹੋਇਆ ਕਿ ਨਿਰੰਕਾਰੀਆਂ ਦੇ ਖਿਲਾਫ ਸਿੱਖ ਪੰਥ ਦੇ ਨਾਂ ਤੇ ਹੁਕਮਨਾਮਾ ਜਾਰੀ ਕੀਤਾ ਜਾਵੇ। ਇਸ ਹੁਕਮਨਾਮੇ ਨੂੰ ਤਿਆਰ ਕਰਨ ਵਾਸਤੇ 7 ਮੈਂਬਰੀ ਕਮੇਟੀ ਬਣਾਈ ਗਈ, ਜਿਸ ਦੇ ਵਿੱਚ ਸਰਦਾਰ ਕਪੂਰ ਸਿੰਘ, ਗਿਆਨੀ ਗੁਰਦਿੱਤ ਸਿੰਘ, ਗਿਆਨੀ ਲਾਲ ਸਿੰਘ, ਗਿਆਨੀ ਪ੍ਰਤਾਪ ਸਿੰਘ, ਸਤਬੀਰ ਸਿੰਘ, ਪ੍ਰੋਫੈਸਰ ਪ੍ਰਕਾਸ਼ ਸਿੰਘ ਖਾਲਸਾ ਕਾਲਜ, ਸਾਧੂ ਸਿੰਘ ਭੌਰਾ ਸ਼ਾਮਲ ਸਨ। ਯਾਨੀ ਇਹ ਹੁਕਮਨਾਮਾ ਕਿਸੇ ਅਖੌਤੀ ਜਥੇਦਾਰ ਨੇ ਜਾਰੀ ਨਹੀਂ ਸੀ ਕੀਤਾ, ਬਲਕਿ ਸਰਬੱਤ ਖਾਲਸਾ ਵਰਗੇ ਇੱਕ ਇਕੱਠ ਦੇ ਵਿੱਚ ਬਣੀ ਵਿਦਵਾਨਾਂ ਦੀ ਕਮੇਟੀ ਨੇ ਤਿਆਰ ਕੀਤਾ ਸੀ। ਸਾਧੂ ਸਿੰਘ ਭੌਰਾ ਨੇ ਤਾਂ ਇਸ ਨੂੰ 10 ਜੂਨ 1978 ਦੇ ਦਿਨ ਅਕਾਲ ਤਖਤ ਦੇ ਨਾਂ ਤੇ ਸਿਰਫ ਜਾਰੀ ਕੀਤਾ ਸੀ। 17 ਮਈ 1999 ਦਿਨ ਪੰਜਾਬ ਪੁਲਿਸ ਨੇ ਹਰਨੇਕ ਸਿੰਘ ਪੁੱਤਰ ਨਿਰੰਜਨ ਸਿੰਘ ਵਾਸੀ ਪਿੰਡ ਡੱਲਾ ਜ਼ਿਲ੍ਹਾ ਲੁਧਿਆਣਾ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 17 ਮਈ 1990 ਦੇ ਦਿਨ ਪੰਜਾਬ ਪੁਲਿਸ ਨੇ ਦਿਲਬਾਗ ਸਿੰਘ ਉਰਫ ਬੰਬ ਸਿੰਘ ਬੰਬ ਪੁੱਤਰ ਮੋਹਨ ਸਿੰਘ ਵਾਸੀ ਜਗਤਪੁਰਾ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ।
17 ਮਈ 1991 ਦਿਨ ਪੰਜਾਬ ਪੁਲਿਸ ਨੇ ਜਰਨੈਲ ਸਿੰਘ ਬੱਬਰ ਸੋਢੀਵਾਲਾ, ਡਾਕਟਰ ਦਰਸ਼ਪ੍ਰੀਤ ਸਿੰਘ ਰੋਮੀ ਪੁੱਤਰ ਮਾਸਟਰ ਬਹਾਦਰ ਸਿੰਘ ਵਾਸੀ ਪੂਨਾ, ਹਰਦੀਪ ਸਿੰਘ ਵਾਸੀ ਪੂਨਾ, ਰੁਪਿੰਦਰ ਸਿੰਘ ਉਰਫ ਦਿਓਲ ਵਾਸੀ ਹਮੀਰਪੁਰ, ਮੋਹਨ ਸਿੰਘ ਉਰਫ ਠਾਕਰ ਪੁੱਤਰ ਸਿਕੰਦਰ ਸਿੰਘ ਵਾਸੀ ਸ਼ੇਖੂਪੁਰਾ, ਸੁਖਵਿੰਦਰ ਸਿੰਘ ਕਾਲਾ ਝੰਡੇ, ਗੁਰਚਰਨ ਸਿੰਘ ਢਪਈ ਵਾਸੀ ਦੁਰਗਾਬਾਦ ਗੁਰਦਾਸਪੁਰ, ਸਾਹਿਬ ਸਿੰਘ ਵਾਸੀ ਫਰੀਦਵਾਲਾ ਫਿਰੋਜ਼ਪੁਰ, ਬਿਕਰਮਜੀਤ ਸਿੰਘ ਸੈਂਸਰਾ ਅੰਮ੍ਰਿਤਸਰ, ਗੁਰਚਰਨ ਸਿੰਘ ਉਰਫ ਡਾਕਟਰ ਨਵਦੀਪ ਸਿੰਘ ਬਹਿਲੂਰ, ਰਾਮ ਸਿੰਘ ਪੱਖੋਪੁਰ, ਰਾਮ ਸਿੰਘ ਰਾਈਆ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 17 ਮਈ 1991 ਦਿਨ ਪੁਲਿਸ ਨੂੰ ਮੁਖਬਰੀ ਮਿਲੀ ਕਿ ਕੁਝ ਖਾੜਕੂ ਪਿੰਡ ਹੰਸ ਕਲਾਂ ਨੇੜੇ ਜਗਰਾਉਂ ਬੈਠੇ ਹੋਏ ਨੇ। 300 ਤੋਂ ਵੱਧ ਪੁਲਸੀਆਂ ਅਤੇ ਸੀਆਰਪੀਐਫ ਸਿਪਾਹੀਆਂ ਦੀ ਵੱਡੀ ਫੋਰਸ ਨੇ ਉਹਨਾਂ ਨੂੰ ਘੇਰਾ ਪਾ ਲਿਆ, ਜਿਸ ਦੇ ਨਾਲ ਦੋਹਾਂ ਪਾਸਿਆਂ ਤੋਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ। ਕਈ ਘੰਟੇ ਚੱਲੀ ਇਸ ਲੜਾਈ ਦੇ ਵਿੱਚ ਦਰਜਨ ਤੋਂ ਵੱਧ ਪੁਲਸੀਏ ਮਾਰੇ ਗਏ ਅਤੇ 5 ਖਾੜਕੂ ਵੀ ਮਾਰੇ ਗਏ। ਸ਼ਹੀਦ ਹੋਣ ਵਾਲੇ ਸਨ ਦਰਸ਼ਪ੍ਰੀਤ ਸਿੰਘ ਰੂਮੀ, ਸੁਖਵਿੰਦਰ ਸਿੰਘ ਕਾਲਾ ਝੰਡੇ, ਹਰਦੀਪ ਸਿੰਘ ਰਿੰਪੀ, ਰੁਪਿੰਦਰ ਸਿੰਘ ਖਾਲਸਾ, ਮੋਹਨ ਸਿੰਘ ਸ਼ੇਖੂਪੁਰਾ। ਛੇਵੇਂ ਖਾੜਕੂ ਖੁਸ਼ਕਰਨ ਸਿੰਘ ਨੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ, ਪਰ ਪੁਲਿਸ ਨੇ ਉਸ ਨੂੰ ਵੀ ਮਾਰ ਦਿੱਤਾ ਸੀ। 17 ਮਈ 1992 ਦਿਨ ਪੁਲਿਸ ਨੇ ਮੰਦਰ ਸਿੰਘ ਉਰਫ ਚੜ੍ਹਦੀ ਕਲਾ ਪਾਲੀਪੁਰ ਫਿਰੋਜ਼ਪੁਰ, ਜਗਰੂਪ ਸਿੰਘ ਰੂਪਾ ਗਾਲਬ ਕਲਾਂ ਲੁਧਿਆਣਾ ਅਤੇ 4 ਹੋਰ ਸਿੱਖਾਂ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 17 ਮਈ 1993 ਦਿਨ ਪੁਲਿਸ ਨੇ ਜਸਪਾਲ ਸਿੰਘ ਫੌਜੀ ਅਤੇ 4 ਹੋਰ ਸਿੱਖਾਂ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 17 ਮਈ 1994 ਦਿਨ ਪੁਲਿਸ ਨੇ ਚਰਨ ਸਿੰਘ ਪੁੱਤਰ ਭਗਤ ਸਿੰਘ ਵਾਸੀ ਗੋਸਲਾ ਲੁਧਿਆਣਾ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 16 ਮਈ 2014 ਦੇ ਦਿਨ ਬਠਿੰਡਾ ਵਿੱਚੋਂ ਮੁਸ਼ਕਲ ਦੇ ਨਾਲ ਚੋਣ ਜਿੱਤਣ ਮਗਰੋਂ ਚੀਫ ਮਿਨਿਸਟਰ ਪ੍ਰਕਾਸ਼ ਸਿੰਘ badal ਦੀ ਨੂੰਹ ਹਰਸਿਮਰਤ kaur badal 17 ਮਈ ਦੇ ਦਿਨ ਅੰਮ੍ਰਿਤਸਰ ਦੇ ਨੇੜੇ ਪਿੰਡ ਗੁਰੂਵਾਲੀ ਦੇ ਵਿੱਚ ਇੱਕ ਸਾਧ ਨੂੰ ਮੱਥਾ ਟੇਕਣ ਵਾਸਤੇ ਗਈ। ਉਸ ਦੇ ਨਾਲ ਉਸ ਦਾ ਸਹੁਰਾ ਭਰਾ ਬਿਕਰਮਜੀਤ ਸਿੰਘ ਮਜੀਠਾ ਅਤੇ ਪਤੀ ਸੁਖਬੀਰ badal ਵੀ ਸਨ, ਪਰ ਉਹ ਦਰਬਾਰ ਸਾਹਿਬ ਮੱਥਾ ਟੇਕਣ ਵੀ ਨਾ ਆਏ। ਉਹਨਾਂ ਵਾਸਤੇ ਉਹ ਸਾਧ ਗੁਰੂ ਤੋਂ ਵੀ ਵੱਧ ਕੇ ਹੈ। ਇਹ ਸੀ ਸਿੱਖ ਇਤਿਹਾਸ ਦੇ ਵਿੱਚ 17 ਮਈ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।